ਤਾਂ ਪਤੰਗ ਵਾਲੀ ਡੋਰ ਨੇ ਇੱਕ ਸੱਤ ਸਾਲ ਦੀ ਬੱਚੀ ਦੇ ਸਾਹ ਕੱਢ ਲਏ ਨੇ। ਉਹ ਪਤੰਗ ਵਾਲੀ ਡੋਰ ਉਸ ਸੱਤ ਸਾਲ ਦੀ ਬੱਚੀ ਦੇ ਗਲ ਦੇ ਵਿੱਚ ਫਸਦੀ ਹੈ। ਗਲ ਦੇ ਵਿੱਚ ਫਸਣ ਕਰਕੇ ਗਲ ਦੇ ਵਿੱਚ ਇੱਕ ਵੱਡਾ ਟੱਕ ਲੱਗ ਜਾਂਦਾ ਹੈ, ਜਿਸ ਕਰਕੇ ਉਸ ਕੁੜੀ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਗੁਰਾਇਆ ਦੇ ਵਿੱਚ ਇਹ ਮੰਦਭਾਗੀ ਘਟਨਾ ਜਿਹੜੀ ਉਹ ਵਾਪਰੀ ਹੈ, ਜਿੱਥੇ ਇੱਕ ਸੱਤ ਸਾਲ ਦੀ ਬੱਚੀ ਜਿਹੜੀ ਕਿ ਆਪਣੇ ਦਾਦੇ ਦੇ ਨਾਲ ਮੋਟਰਸਾਈਕਲ ਦੇ ਉੱਪਰ ਸਵਾਰ ਹੋ ਕੇ ਆਪਣੀ ਦੁਕਾਨ ਦੇ ਉੱਪਰ ਜਾ ਰਹੀ ਸੀ, ਤਾਂ ਅਚਾਨਕ ਜਦੋਂ ਖੇਤਾਂ ਦੇ ਵਿੱਚੋਂ ਦੀ ਲੰਘ ਰਹੇ ਸੀ ਤਾਂ ਖੇਤਾਂ ਦੇ ਵਿੱਚ ਪਈ ਡੋਰ ਉਸ ਬੱਚੀ ਦੇ ਗਲ ਦੇ ਵਿੱਚ ਫਸ ਜਾਂਦੀ ਆ। ਬੱਚੀ ਦੇ ਗਲ ਦੇ ਵਿੱਚ ਇੱਕ ਡੂੰਘਾ ਕੱਟ ਲਾ ਜਾਂਦਾ, ਖੂਨ ਕਾਫੀ ਜ਼ਿਆਦਾ ਵਗ ਜਾਂਦਾ, ਜਿਸ ਕਰਕੇ ਉਸ ਕੁੜੀ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਆ। ਤਾਂ ਖੇਤਾਂ ਦੇ ਵਿਚਕਾਰ ਇਹ ਡੋਰ ਪਈ ਸੀ, ਤਾਂ ਜਿਹੜੀ ਖੇਤਾਂ ਦੇ ਵਿਚਕਾਰ ਸੜਕ ਬਣੀ ਹੋਈ ਸੀ ਤਾਂ ਉਸ ਸੜਕ ਦੇ ਉੱਪਰੋਂ ਇਹ ਬੱਚੀ ਆਪਣੇ ਦਾਦੇ ਦੇ ਨਾਲ ਮੋਟਰਸਾਈਕਲ ਦੇ ਉੱਪਰ ਸਵਾਰ ਹੋ ਕੇ ਜਿਹੜੀ ਦੂਜੇ ਪਿੰਡ ਅੱਡੇ ਦੇ ਵਿੱਚ ਇਹਨਾਂ ਦੀ ਦੁਕਾਨ ਸੀ ਉੱਥੇ ਜਾ ਰਹੀ ਸੀ, ਤਾਂ ਅਚਾਨਕ ਇਸ ਬੱਚੀ ਦੇ ਗਲ ਦੇ ਵਿੱਚ ਉਹ ਡੋਰ ਆ ਜਿਹੜੀ ਫਸ ਜਾਂਦੀ ਹੈ, ਜਿਸ ਕਰਕੇ ਇਸ ਬੱਚੀ ਦੇ ਗਲ ਦੇ ਵਿੱਚ ਡੂੰਘਾ ਟੱਕ ਲੱਗ ਜਾਂਦਾ ਤੇ ਟੱਕ ਲੱਗਣ ਦੇ ਕਾਰਨ ਇਸ ਬੱਚੀ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਮਹਿਜ਼ ਸੱਤ ਸਾਲ ਦੀ ਉਮਰ ਦੇ ਵਿੱਚ ਇਸ ਬੱਚੀ ਦੀ ਮੌਤ ਹੋਈ ਆ। ਤਾਂ ਮੌਤ ਹੋਣ ਦਾ ਕਾਰਨ ਪਤੰਗ ਵਾਲੀ ਡੋਰ ਬਣਦੀ ਆ। ਤਾਂ ਇਹ ਡੋਰ ਖੇਤਾਂ ਦੇ ਵਿੱਚ ਪਈ ਸੀ, ਕਿਉਂਕਿ ਬੀਤੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਬਸੰਤ ਪੰਚਮੀ ਦਾ ਤਿਉਹਾਰ ਆ ਜਿਹੜਾ ਉਹ ਲੰਘ ਕੇ ਹਟਿਆ ਤੇ ਬਸੰਤ ਪੰਚਮੀ ਨੂੰ ਪੂਰੇ ਪੰਜਾਬ ਦੇ ਵਿੱਚ ਪਤੰਗਬਾਜ਼ੀ ਆ ਜਿਹੜੀ ਉਹ ਕੀਤੀ ਜਾਂਦੀ ਹੈ, ਜਿਸ ਕਰਕੇ ਕੱਟੀਆਂ ਹੋਈਆਂ ਡੋਰਾਂ ਅਕਸਰ ਦੇਖੀਆਂ ਜਾਂਦੀਆਂ ਨੇ ਕਿ ਸੜਕਾਂ ਦੇ ਉੱਪਰ ਰੁਲੀ ਜਾਂਦੀਆਂ ਨੇ, ਖੇਤਾਂ ਦੇ ਵਿੱਚ ਪਈਆਂ ਰਹਿੰਦੀਆਂ ਨੇ। ਤਾਂ ਖੇਤਾਂ ਦੇ ਵਿੱਚ ਪਈ ਹੋਈ ਉਹ ਡੋਰ ਇੱਕ ਬੱਚੀ ਦੇ ਲਈ ਕਾਲ ਬਣ ਗਈ। ਇਹ ਬੱਚੀ ਆਪਣੀ ਭੈਣ ਤੇ ਆਪਣੇ ਦਾਦੇ ਸਮੇਤ ਮੋਟਰਸਾਈਕਲ ਦੇ ਉੱਪਰ ਸਵਾਰ ਹੋ ਕੇ ਦੂਜੇ ਪਿੰਡ ਆਪਣੀ ਦੁਕਾਨ ਦੇ ਉੱਪਰ ਜਾ ਰਹੀ ਸੀ, ਤਾਂ ਅਚਾਨਕ ਜਿਹੜੀ ਖੇਤਾਂ ਦੇ ਵਿਚਕਾਰ ਉਹ ਡੋਰ ਪਈ ਸੀ ਤਾਂ ਇਸ ਕੁੜੀ ਦੇ, ਇਸ ਬੱਚੀ ਦੇ ਗਲ ਦੇ ਵਿੱਚ ਫਸ ਜਾਂਦੀ ਹੈ, ਜਿਸ ਕਰਕੇ ਇੱਕ ਡੂੰਘਾ ਟੱਕ ਲੱਗ ਜਾਂਦਾ। ਟੱਕ ਲੱਗਣ ਦੇ ਨਾਲ ਇਸ ਬੱਚੀ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ।
ਇਹ ਜਿਹੜੀ ਅਹ, ਸਤਨਾਮ ਸਿੰਘ ਦੀ ਪੋਤੀ ਹੈਗੀ ਆ, ਇਹ ਇਹ ਹਰਲੀਨ ਲੜਕੀ ਆ ਸੱਤ ਸਾਲ ਦੀ। ਇਹਦੇ ਫਾਦਰ ਦਾ ਨਾਮ ਬਿੰਦਾ ਹੈ। ਉਹ ਸਤਨਾਮ ਸਿੰਘ ਆਪਣੀ ਪੋਤੀਆਂ ਦੋਨਾਂ ਨੂੰ ਲੈ ਕੇ ਜਾ ਰਿਹਾ ਸੀ। ਇਹ ਮੂਹਰੇ ਬੈਠੀ ਸੀ, ਵੱਡੀ ਜਿਹੜੀ ਸੀ ਉਹ ਪਿੱਛੇ ਬੈਠੀ ਸੀਗੀ। ਇਹ ਦੁਸਾਂਝ ਕਲਾਂ ਦੁਕਾਨ ਕਰਦੇ ਨੇ, ਉੱਥੇ ਲੈ ਕੇ ਜਾ ਰਿਹਾ ਸੀ ਨਾਲ ਆਪਣੇ। ਜਦੋਂ ਜਾ ਰਿਹਾ ਸੀ, ਰਸਤੇ 'ਚ ਖੇਤਾਂ ਵਿੱਚ ਇੱਕ ਡੋਰ ਜਿਹੜੀ ਆ ਨੋਰਮਲ ਹੈਗੀ ਜਿਹੜੀ, ਉਹ ਉਹਦੇ ਕਿਤੇ ਗਰਦਨ ਦੇ ਵਿੱਚ ਫਸ ਗਈ। ਉਹਦੇ ਨਾਲ ਜਿਹੜੀ ਉਹਦੇ ਅ, ਗਰਦਨ 'ਚ ਜ਼ਿਆਦਾ ਫਸਣ ਕਰਕੇ ਇਹਦੀ ਮੌਤ ਹੋ ਗਈ। ਔਰ ਉਹ ਮੋਏ ਪਹਿਲਾਂ ਮੇਰ ਹਸਪੀਟਲ ਗਿਆ ਸੀ, ਫਿਰ ਬਿਰਕ ਹਸਪੀਟਲ ਗਿਆ ਤੇ ਉੱਥੋਂ ਡਿਕਲੇਅਰ ਹੋ ਗਿਆ ਕਿ ਇਹਦੀ ਮੌਤ ਹੋ ਚੁੱਕੀ ਆ। ਇਹ ਡੋਰ ਅਸੀਂ ਉਹਦੇ ਮੋਟਰਸਾਈਕਲ ਚੋਂ ਕੱਢ ਲਈ ਆ, ਪਰ ਇਹ ਨੋਰਮਲ ਡੋਰ ਹੈਗੀ ਆ। ਔਰ ਜਿਹੜੀ ਡੋਰ ਅ, ਸਾਨੂੰ ਖੇ- ਜਿੱਥੇ ਵਾਕਿਆ ਹੋਇਆ, ਅਸੀਂ ਉੱਥੋਂ ਵੀ ਡੋਰ ਲਈ ਆ ਉਹਦੇ ਨਾਲ ਦੀ, ਉਹ ਵੀ ਨੋਰਮਲ ਆ। ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ, ਦੇਖੋ ਕਿੰਨਾ ਵੱਡਾ ਇਹ ਇਹ ਜਿਹੜਾ ਦੁਖਦ ਘਟਨਾ ਹੈਗੀ ਆ ਵੀ ਪਤੰਗ ਵਗੈਰਾ ਜਿਹੜੇ ਆ, ਜਿਹੜੇ ਡੋਰ ਜਿਹੜੀ ਨੋਰਮਲ ਡੋਰ ਵੀ ਆ, ਉਹ ਵੀ ਇੱਕ ਜਾਨਲੇਵਾ ਡੋਰ ਬਣ ਗਈ ਆ। ਇਸ ਕਰਕੇ ਕਿਸੇ ਤਰੀਕੇ ਦਾ ਇਦਾਂ ਦਾ ਜਿਹੜਾ ਉਹ ਨਾ ਕਰੋ, ਪਤੰਗ ਵਗੈਰਾ ਦੀ ਪੱਕੀ ਡੋਰ ਨਾਲ ਨਾ ਚੜਾਓ।
ਤੇ ਨਾ ਹੀ ਚਾਈਨਾ ਡੋਰ ਬਾਰੇ ਵੀ ਅਸੀਂ ਕਹਿੰਦੇ ਹਾਂ ਵੀ ਚਾਈਨਾ ਡੋਰ ਵੀ ਜਿਹੜੀ ਆ ਉਹ ਵੀ ਇਹ ਇੱਦਾਂ ਵਿਕਣੀ ਨਹੀਂ ਚਾਹੀਦੀ, ਨਾ ਹੀ ਇੱਦਾਂ ਦਾ ਕੋਈ ਗੱਲਬਾਤ ਸਾਹਮਣੇ ਆਉਣੀ ਚਾਹੀਦੀ।
ਸੁਖਵਿੰਦਰ ਜੀ, ਇਹਨਾਂ ਦੇ ਮਦਰ ਫਾਦਰ ਦੱਸਦੇ ਪਏ, ਮਦਰ ਵੀ ਬਿਮਾਰ ਹੈ।
ਉਹ ਉਹ ਉਹਨਾਂ ਦੇ ਇਹਦੀ ਮਦਰ ਦਾ ਪੀਜੀ ਜਿਹੜਾ ਆਪਰੇਸ਼ਨ ਹੋਇਆ ਪਿੱਤੇ ਦਾ, ਉਹ ਉੱਥੇ ਗਏ ਹੋਏ ਨੇ, ਉੱਥੋਂ ਆ ਰਹੇ ਨੇ ਤੇ ਉਹ ਫਿਰ ਇਹ ਇਹਦਾ ਬੱਚਾ ਇਕੱਲਾ ਹੀ ਹੈ ਜੀ, ਇਹਦੀ ਬੇਟੀ ਇੱਕੋ ਹੀ ਹੈ ਜੀ, ਹਰਲੀਨ ਇਹਦਾ ਨਾਂ।
ਹੂੰ। ਇਕੱਲੀ ਹੈ ਬੱਚਾ? ਹੂੰ। ਤੇ ਹੁਣ ਕੀ ਕਾਰਵਾਈ ਸਰ ਕੀ ਹੋ ਰਹੀ ਹੈ?
ਇਹ ਹੁਣ ਉਹਦੇ ਦਾਦੇ ਨਾਲ ਗੱਲ ਕੀਤੀ ਹੈ ਜੀ, ਉਹ ਦਾਦਾ ਇਸ ਟਾਈਮ ਸਹੀ ਪੋਜੀਸ਼ਨ 'ਚ ਨਹੀਂ ਹੈ। ਉਹਨਾਂ ਨੇ ਮੈਨੂੰ ਕਹਿ ਦਿੱਤਾ ਕਿ ਕੋਈ ਗੱਲ ਨਹੀਂ ਜੀ, ਨੋਰਮਲ ਅਸੀਂ ਜਿਹੜਾ ਵੀ ਹੈਗਾ ਤੁਹਾਨੂੰ ਦੱਸ ਦਿੰਦੇ।
ਹੂੰ। ਇਹ ਕਲੀਅਰ ਹੋ ਗਿਆ ਜੀ, ਡੋਰ ਚਾਈਨਾ ਡੋਰ ਨਹੀਂ ਹੈਗੀ ਜੀ?
ਚਾਈਨਾ ਡੋਰ ਨਹੀਂ ਹੈ ਜੀ, ਇਹ ਕਲੀਅਰ ਹੈ ਜੀ, ਮੇਰੇ ਕੋਲ ਪਈ ਹੈ ਜੀ, ਮੈਂ ਕਲੀਅਰ ਕਰ ਲਿਆ, ਚਾਈਨਾ ਡੋਰ ਨਹੀਂ ਹੈ, ਇਹ ਨੋਰਮਲ ਆ। ਮੈਂ ਘਰਦਿਆਂ ਨੂੰ ਸਾਰਿਆਂ ਨੂੰ ਦਿਖਾਤਾ ਤੇ ਘਰ ਜਿੰਨੇ ਵੀ ਪਰਿਵਾਰ ਦੇ ਮੈਂਬਰ ਆ ਸਾਰਿਆਂ ਨੂੰ ਦਿਖਾਤੀ ਆ ਡੋਰ, ਉਹਨਾਂ ਨੂੰ ਦਿਖਾ ਵੀ ਦਿੱਤੀ ਆ ਤੇ ਚੈੱਕ ਵੀ ਕਰਾ ਦਿੱਤੀ ਹੈ।
ਹੂੰ। ਤੇ ਮੌਕੇ 'ਤੇ ਮੌਤ ਹੋ ਗਈ ਸੀਗੀ?
ਮੈਨੂੰ ਲੱਗਦਾ ਕਿ ਇਹਨਾਂ ਦੀ ਜਿਹੜਾ ਇਹ ਲੈ ਕੇ ਜਾਂਦੇ ਸੀ ਉੱਥੇ ਖੂਨ ਡੁੱਲਿਆ ਹੋਇਆ, ਅਸੀਂ ਚੈੱਕ ਕਰ ਲਿਆ, ਪਰ ਮੇਅਰ ਹਸਪੀਟਲ ਮੈਨੂੰ ਮੈਂ ਉੱਥੋਂ ਕਨਫਰਮ ਕੀਤਾ ਕਿ ਉੱਥੋਂ ਕਹਿ ਰਹੇ ਸੀ ਕਿ ਸਾਹ ਨਹੀਂ ਸੀ ਚੱਲਦਾ, ਪਰ ਇਹਨਾਂ ਨੇ ਡਿਕਲੇਅਰ ਕਰਾਉਣਾ ਹੁੰਦਾ ਤੇ ਉਹ ਬਿਰਕ ਹਸਪੀਟਲ ਗਏ, ਬਿਰਕ ਹਸਪੀਟਲ ਤੋਂ ਕਲੀਅਰ ਕਰਤਾ ਇਹਨੇ ਸਤਨਾਮ ਸਿੰਘ ਨੇ ਵੀ ਭਾਜੀ ਮੌਤ ਹੋ ਗਈ ਉਹ ਲੜਕੇ ਦੀ।